ਯੂਥ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਲੁਧਿਆਣਾ ਦੇ ADCP 2 ਕਰਮਵੀਰ ਸਿੰਘ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਆયોਜਿਤ ਤੇ ਕੀਤੀ ਗਈ ਦੱਸਿਆ ਗਿਆ ਪ੍ਰੈਸਰ ਵਾਤਾਵਰਣ ਕਰਦੇ ਹੋਏ ਉਹਨਾਂ ਦੱਸਿਆ ਕਿ ਯੂਥ ਨਸ਼ਾ ਵਿਰੋਧ ਕਾਰਵਾਈ ਕਰਦੇ ਹੋਏ ਪੁਲਿਸ ਥਾਣਾ ਸਾਨੇਵਾਲ ਨੇ 28 ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਹੈ ਜਿਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਫੇਕ ਖਬਰਾਂ ਫਲਾਉਣ ਵਾਲਿਆਂ ਤੇ ਹੁਣ ਕਾਰਵਾਈ ਵੀ ਕੀਤੀ ਜਾਵੇਗੀ ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਜੀ ਦੀ ਹਦਾਇਤਾਂ ਦੇ ਮੁਤਾਬਕ ਉਹ ਯੁੱਧ ਨਸ਼ਿਆ ਵਿਰੋਧ ਦੇ ਵਿੱਚ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ ਉਹਦੇ ਵਿੱਚ ਵਕ ਵਕ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜੇ ਕਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ ਡਰਗ ਪੈਡਲਰਸ ਤੇ ਡਰਗਸ ਸਮਗਲਸ ਦੇ ਖਿਲਾਫ ਜਿਹੜੀ ਅਰੈਸਟਾਂ ਰਿਕਵਰੀਜ਼ ਵਗੈਰਾ ਕੀਤੀਆਂ ਜਾ ਰਹੀਆਂ ਨੇ ਉਹਦੇ ਤਹਿਤ ਪੁਲਿਸ ਸਟੇਸ਼ਨ ਸਾਨੇਵਾਲ ਦੇ ਵਿੱਚ ਗਿਆਸਪੁਰਾ ਚੌਂਕੀ ਦੇ ਏਰੀਆ ਚ ਪੈਂਦੇ ਟੋਟਲ 28 ਡਰੱਗ ਪੈਡਲਰਸ ਤੇ ਸਮਗਲਰਸ ਨੂੰ 1 ਮਹੀਨੇ ਦੇ ਵਿੱਚ ਅਰੈਸਟ ਕੀਤਾ ਗਿਆ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ, ਐਫਆਈਆਰ ਰਜਿਸਟਰ ਕੀਤੀਆਂ ਨੇ, ਰਿਕਵਰੀਆਂ ਕੀਤੀਆਂ ਗਈਆਂ ਨੇ ਤੇ ਇਸੇ ਤਰੀਕੇ ਨਾਲ ਇਹ ਜੰਗ ਜਾਰੀ ਜਿਹੜੀ ਹੈਗੀ ਉਹ ਰੱਖ ਕੇ ਵਕ-ਵਕ ਰਿਕਵਰੀਆਂ ਹੋਰ ਕੀਤੀਆਂ ਜਾ ਰਹੀਆਂ ਨੇ। ਅੱਜ ਮਿਤੀ 14 ਮਈ ਦੇ ਦਿਨ ਐਫਆਈਆਰ ਨੰਬਰ 96 ਤੇ ਐਫਆਈਆਰ ਨੰਬਰ 97 ਬਲਰਾਮ ਸਿੰਘ ਉਰਫ ਬੱਲੂ son of ਰਾਜ ਸਿੰਘ ਅਤੇ ਪ੍ਰੇਮ ਕੁਮਾਰ son of ਬਾਲੀ ਰਾਏ ਗਿਆਸਪੁਰਾ ਦੇ ਜੋ ਰਹਿਣ ਵਾਲੇ ਨੇ ਇਹਨਾਂ ਵਿਅਕਤੀਆਂ ਦੇ ਖਿਲਾਫ ਨਸ਼ੀਲੀਆਂ ਟੈਬਲੇਟਸ ਰਿਕਵਰ ਹੋਣ ਕਰਕੇ ਐਫਆਈਆਰ ਰਜਿਸਟਰ ਕੀਤੀ ਗਈ ਹੈ ਤੇ ਇਹਨਾਂ ਤੋਂ ਇਹਨਾਂ ਨੂੰ ਅਰੈਸਟ ਕਰਕੇ ਜੁਡੀਸ਼ੀਅਲ ਕਸਟਡੀ ਭੇਜਿਆ ਗਿਆ ਇਸੇ ਤਰੀਕੇ ਦੇ ਨਾਲ ਅੱਗੇ ਵੀ ਕਾਰਵਾਈ ਜਿਹੜੀ ਹੈਗੀ ਉਹ ਜਾਰੀ ਰੱਖੀ ਜਾਊਗੀ ਪੁਲਿਸ ਸਟੇਸ਼ਨ ਗਿਆਸਪੁਰਾ ਤੋਂ ਇਲਾਵਾ ਸਾਨੇਵਾਲ ਤੋਂ ਇਲਾਵਾ ਬਾਕੀ ਪੁਲਿਸ ਸਟੇਸ਼ਨਸ ਦੇ ਵਿੱਚ ਵੀ ਡੇਲੋ ਸਦਰ ਜਾਂ ਕੇਲੋ ਵੀ ਡਾਬਾ ਏਰੀਆ ਹੋ ਗਿਆ ਯਾ ਡਿਵੀਜ਼ਨ 6 ਇਹ ਸਾਰੇ ਏਰੀਆਜ਼ ਦੇ ਵਿੱਚ ਇਸੇ ਤਰੀਕੇ ਨਾਲ ਪੁਲਿਸ ਮੁਸਤੈਦ ਹੈ ਤੇ ਸਮਗਲਰਸ ਤੇ ਬੈਡਲਰਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਮੈਸੇਜ ਸਿੰਪਲ ਇਹ ਵੀ ਹੈਗਾ ਵੀ ਜਦੋਂ ਵੀ ਕੋਈ ਨਿਊਜ਼ ਕਿਸੇ ਵੀ ਨਿਊਜ਼ ਚੈਨਲ ਦੇ ਉੱਤੇ ਲਗਾਈ ਜਾਂਦੀ ਹੈ ਤਾਂ ਉਹਦੇ ਵਿੱਚ ਕਾਈਂਡਲੀ ਫੈਕਟਸ ਵੈਰੀਫਿਕੇਸ਼ਨ ਜ਼ਰੂਰ ਕੀਤੇ ਜਾਣ ਉਹਨੂੰ ਨਿਊਜ਼ ਨੂੰ ਲਗਾਉਣ ਤੋਂ ਪਹਿਲਾਂ ਵੈਰੀਫਾਈ ਜ਼ਰੂਰ ਕੀਤਾ ਜਾਵੇ ਜਿਵੇਂ ਇੱਕ 12 ਤਰੀਕ ਨੂੰ ਇੱਕ ਅਨ ਆਈਡੈਂਟੀਫਾਈਡ ਡੈੱਡ ਬੋਡੀ ਗਿਆਸਪੁਰੇ ਦੀ ਵਿੱਚ ਜੋ ਬਰਾਮਦ ਹੋਈ ਸੀ ਮਿਲੀ ਸੀ ਉਹਦੇ ਵਿੱਚ ਕਿਸੇ ਨਿਊਜ਼ ਚੈਨਲ ਨੇ ਨਿਊਜ਼ ਲਗਾਈ ਸੀ ਕਿ ਵੀ ਇਹ ਡਰੱਗ ਡੈਥ ਹੈ ਇਹ ਨਸ਼ੇ ਦੀ ਓਵਰਡੋਜ਼ ਹੋਣ ਕਰਕੇ ਡੈਥ ਹੋਈ ਹੈ ਜੋ ਕਿ ਨਿਊਜ਼ ਨੂੰ ਵੈਰੀਫਾਈ ਕਰਨ ਤੋਂ ਬਾਅਦ ਇਹ ਸਾਹਮਣੇ ਆਇਆ ਵੀ ਇਹਦੀ ਡਰੱਗ ਡੈਥ ਤਾਂ ਹੁਣ ਤੱਕ ਵੈਰੀਫਾਈ ਨਹੀਂ ਹੋਈ 72 ਘੰਟੇ ਤੱਕ ਅਨ ਆਈਡੈਂਟੀਫਾਈਡ ਡੈੱਡ ਬੋਡੀ ਦੇ ਵਾਰਸਾਂ ਦਾ ਇੰਤਜ਼ਾਰ ਕਰਨ ਤੋਂ ਬਾਅਦ ਉਹ ਮੈਡੀਕਲ ਫੈਸਿਲਿਟੀ ਦੇ ਵਿੱਚ ਪੁਲਿਸ ਵੱਲੋਂ ਐਡਮਿਟ ਕਰਵਾਇਆ ਗਿਆ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੌਜ਼ ਆਫ ਡੈਥ ਕਲੀਅਰ ਨਾ ਹੋਣ ਕਰਕੇ ਹਜੇ ਅਸਰਟਨ ਨਹੀਂ ਕੀਤਾ ਗਿਆ ਵੀ ਦਾ ਕੌਜ਼ ਆਫ ਡੈਥ ਕੀ ਸੀ ਸੋ ਬਿਨਾ ਕਿਸੇ ਮੈਡੀਕਲ ਰਿਪੋਰਟ ਤੋਂ ਫੈਕਚਰ ਚੈੱਕ ਕਰੇ ਬਿਨਾ ਕਿਸੇ ਡਾਕਟਰ ਦੀ ਰਿਪੋਰਟ ਤੋਂ ਬਿਨਾ ਹੀ ਇਹ ਕਹਿ ਦੇਣਾ ਵੀ ਇਹ ਨਸ਼ੇ ਦੀ ਓਵਰਡੋਸ ਕਰਕੇ ਡੈਥ ਹੋਈ ਹੈ ਉਹ ਜਰਨਲਿਜ਼ਮ ਦੇ ਖੇਤਰ ਤੋਂ ਬਾਹਰ ਜਾ ਕੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨਾ ਸੋ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਹੈਗੀ ਆ ਉਹ ਪੁਲਿਸ ਵੱਲੋਂ ਇਹ ਹਦਾਇਤ ਹੈ ਵੀ ਇਸ ਤਰ੍ਹਾਂ ਦੀ ਨਿਊਜ਼ ਨਾ ਲਗਾਈ ਜਾਵੇ ਕੋਈ ਵੀ ਨਿਊਜ਼ ਹੈਗੀ ਹੈ ਤਾਂ ਉਹ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਲਈ ਜਾਵੇ ਤਾਂ ਜੋ ਜਿਹੜੀ ਇਹ ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ ਇਹਦੇ ਵਿੱਚ ਪੁਲਿਸ ਮੋਟੀਵੇਟ ਹੋ ਕੇ ਕੰਮ ਕਰ ਸਕੇ ਜਿਵੇਂ ਕਿ ਆਲਰੇਡੀ ਪੁਲਿਸ ਆਪਣੇ ਦਿਨ ਰਾਤ ਇਹਨੂੰ ਫਸਟ ਪ੍ਰੈਰੀਟੀ ਲੈ ਕੇ ਸਮਗਲਰਸ ਤੇ ਬੈਡਲਰਸ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ ਸੋ ਇਹ ਇੱਕ ਸਾਂਝੀ ਲੜਾਈ ਹੈ ਪੁਲਿਸ ਦੀ ਜਰਨਲਿਜ਼ਮ ਦੀ ਤੇ ਹੋਰ ਵੀ ਸਮਾਜ ਦੇ ਵਰਗਾਂ ਦੀ ਇੱਕ ਮਿਊਚੁਅਲ ਫਾਈਟ ਹੈਗੀ ਹੈ ਜਿਹਨੂੰ ਜਰਨਲਿਜ਼ਮ ਨੂੰ ਵੀ ਜਿਹੜੇ ਕੋਈ ਚੈਨਲਸ ਨੇ ਉਹਨਾਂ ਨੂੰ ਵੀ ਧਿਆਨ ਚ ਰੱਖਣ ਦੀ ਲੋੜ ਹੈ ਵੀ ਕੋਈ ਵੀ ਨਿਊਜ਼ ਜਿਹੜੀ ਲਗਾਉਣੀ ਆ ਉਹ ਫੈਕਟ ਚੈੱਕ ਕਰਨ ਤੋਂ ਬਾਅਦ ਹੀ ਲਗਾਈ ਜਾਵੇ